ਮੇਰਾ ਨਾਮ ਦਿਲਸ਼ਾਦ ਸਿੰਘ ਹੈ ਜੀ, ਮੀਰਾਂਕੋਟ ਤੋਂ। ਅੱਜ ਅਸੀਂ ਇਸ ਲੋਟੂ ਤੇ ਤਾਨਾਸ਼ਾਹੀ ਸੁੱਤੀ ਹੋਈ ਸਰਕਾਰ ਨੂੰ ਜਗਾਉਣ ਲਈ ਇਹ ਉਪਰਾਲਾ ਕੀਤਾ ਹੈ। ਇਸ ਭੁੱਖ ਹੜਤਾਲ ਦਾ ਮਤਲਬ ਇਹੋ ਹੀ ਹੈ ਕਿ ਅਸੀਂ ਮੋਦੀ ਸਰਕਾਰ ਨੂੰ ਇਹ ਸੁਨੇਹਾ ਲਾਉਣਾ ਚਾਹੁੰਦੇ ਹਾਂ ਕਿ ਮੋਦੀ ਸਰਕਾਰ, ਕਿਸਾਨਾਂ ਦੇ ਮਾੜੇ ਦਿਨ ਵੀ ਤੇਰੇ ਅੱਛੇ ਦਿਨ ਨਾਲੋਂ ਚੰਗੇ ਨੇ, ਤੇ ਜੇ ਤੂੰ ਵਾਕਈ ਕਰਦਾ ਹੈ, ਅੱਛੇ ਦਿਨ ਲਿਆਉਣਾ ਚਾਹੁੰਦਾ ਹੈ, ਤੇ ਅੱਜ ਸਾਨੂੰ ਲੋੜ ਹੈ ਅਸੀਂ ਕਿ ਮੋਦੀ ਸਰਕਾਰ ਸਾਡੀ ਹਰ ਗੱਲ ਸੁਣੇ, ਕਿਉਂਕਿ ਬਹੁਤ ਸਮਾਂ ਹੋ ਗਿਆ ਅਸੀਂ ਉੱਥੇ ਖੁੱਲ੍ਹੇ ਅਸਮਾਨ ਥੱਲੇ ਠੰਡੀਆਂ ਰਾਤਾਂ ਕੱਟ ਰਹੇ ਹਾਂ। ਜੇ ਅਜੇ ਵੀ ਤੁਹਾਡੇ ਕੰਨਾਂ ਤੇ ਜੂੰ ਨਹੀਂ ਸਰਕਦੀ ਤੇ ਫਿਰ ਤੁਸੀਂ ਇੱਕ ਤਾਨਾਸ਼ਾਹ ਤੇ ਇੱਕ ਜ਼ਾਲਮ ਡਿਕਟੇਟਰ ਵਾਂਗੂ ਤੁਸੀਂ ਉੱਭਰ ਕੇ ਦੁਨੀਆ ਵਿੱਚ ਆ ਰਹੇ ਜੇ। ਅੱਜ ਹਰ ਇੱਕ ਰਾਸ਼ਟਰਪਤੀ, ਚਾਹੇ ਉਹ ਕੋਈ ਵੀ ਮੋਹਤਬਰ ਹੈ, ਮੋਦੀ ਨੂੰ ਅੱਜ ਇਹੋ ਹੀ ਕਹਿਣਾ ਚਾਹੁੰਦਾ ਹੈ ਕਿ ਜੇ ਉਹ ਆਪਣੀ ਜਨਤਾ ਦੀ ਗੱਲ ਨਹੀਂ ਸੁਣ ਸਕਦਾ ਤੇ ਪ੍ਰਧਾਨ ਮੰਤਰੀ ਤੇ ਰਹਿਣ ਦਾ ਉਹ ਕੋਈ ਹੱਕਦਾਰ ਨਹੀਂ ਹੈ, ਕਿਉਂਕਿ ਕਿਸਾਨ ਹੀ ਇੱਕ ਅੰਨਦਾਤਾ ਹੈ। ਜੇ ਕਿਸਾਨ ਹੀ ਅੱਜ ਸੜਕਾਂ ਤੇ ਰੁਲ ਰਿਹਾ ਹੈ ਤੇ ਅਸੀਂ ਅਸੀਂ ਆਪਣੇ ਦੇਸ਼ ਦਾ ਭਵਿੱਖ ਦਾ ਕੀ ਮੰਜ਼ਰ ਵੇਖ ਰਹੇ ਹਾਂ? ਜੇ ਆਪਾਂ ਆਪਣੇ ਯੂਥ ਨੂੰ ਸਹੀ ਰਾਹ ਪਾਉਣਾ ਵਾ ਤਾਂ ਸਾਨੂੰ ਇਹ ਕਾਲੇ ਕਾਨੂੰਨ ਰੱਦ ਕਰਨੇ ਹੀ ਪੈਣਗੇ, ਕਿਉਂਕਿ ਅੱਜ ਬਹੁਤ ਲੰਮਿਆਂ ਬਾਅਦ ਅਸੀਂ ਇਕਜੁੱਟ ਹੋਏ ਹਾਂ ਤੇ ਮੈਂ ਆਸ ਕਰਦਾ ਕਿ ਅਸੀਂ ਇਕਜੁੱਟ ਹੀ ਰਹੀਏ ਤੇ ਇਹ ਵੀ ਅਪੀਲ ਕਰਦਾ ਹਾਂ ਕਿ ਸਾਡੇ ਜਿਹੜੇ ਆ ਮੰਗਾਂ ਜਲਦ ਤੋਂ ਜਲਦ ਪੂਰੀਆਂ ਕੀਤੀਆਂ ਜਾਣ। ਧੰਨਵਾਦ।
ਹਿੰਦੂ ਤੇ ਜੱਟ ਦੀ ਇੱਕ ਅੜੀ ਹੋ ਗਈ। ਹਿੰਦੂ ਨੇ ਤੇ ਕੱਲ੍ਹ ਦੇ ਕੰਮ ਦੱਸੇ ਸੀ ਵੀ ਫਲਾਣਾ ਫਲਾਣਾ ਕਰ ਲਿਆ। ਉਹ ਜਿਹੜਾ ਕਿਸਾਨ ਬੈਠਾ ਸੀ, ਉਹਨੇ ਦਸਾਂ ਸਾਲਾਂ ਦੇ ਕੰਮ ਘਰ ਨੂੰ ਗਿਣਾ ਦਿੱਤੇ ਸੀ ਵੀ ਦਸਾਂ ਸਾਲਾਂ 'ਚ ਆਹ ਕਰ ਲਿਓ। ਮੇਰਾ ਪੰਡਤ ਨਾਲ ਪੰਗਾ ਪੈ ਗਿਆ ਹੈ। ਸਾਡਾ ਹਿੰਦੂ ਸੋਚ ਨਾਲ ਕੋਈ ਪੰਗਾ ਨਹੀਂ, ਸਾਡਾ ਹਕੂਮਤ ਨਾਲ ਪੰਗਾ ਹੈ। ਇਹ ਨਾਲੇ ਜੱਟ ਦੀ ਲੜਾਈ ਨਹੀਂ ਆ, ਸਿੱਖ ਦੀ ਲੜਾਈ ਨਹੀਂ ਆ। ਮੋਦੀ ਗੁੰਮਰਾਹ ਕਰ ਰਿਹਾ ਹੈ, ਕਦੇ ਕਹਿੰਦਾ ਪੰਜਾਬੀਆਂ ਦੀ ਲੜਾਈ ਆ, ਕਦੇ ਕਹਿੰਦਾ ਜੱਟਾਂ ਦੀ ਲੜਾਈ ਆ, ਕਦੇ ਕਹਿੰਦਾ ਸਿੱਖਾਂ ਦੀ ਲੜਾਈ ਆ। ਮੈਂ ਉਹਨੂੰ ਇਹ ਇਸ ਸਟੇਜ ਤੋਂ ਕਹਿ ਦੇਣਾ ਚਾਹੁੰਦੀ ਆ ਕਿ ਮੋਦੀ, ਇਹ ਲੜਾਈ ਕਿਸਾਨ ਦੀ ਆ। ਸਾਰੀ ਦੁਨੀਆ ਦਾ ਕਿਸਾਨ ਸਾਡੇ ਨਾਲ ਆਣ ਕੇ ਜੁੜ ਗਿਆ ਏ। ਅਸੀਂ ਨਾਅਰਾ ਵੀ ਇਹ ਬੁਲੰਦ ਕੀਤਾ ਹੈ ਕਿ ਇਹ ਜ਼ਾਲਮ ਮੋਦੀ, ਤੂੰ ਲਾ ਲਾ ਤਾਣ, ਛੱਡਣਾ ਨਹੀਂ ਤੇਰਾ ਨਾਮ ਨਿਸ਼ਾਨ। ਹੱਕਾਂ ਲਈ ਜੋ ਲੜਦੇ ਲੋਕ, ਮੋਦੀ ਜੇਲ੍ਹਾਂ ਤੋਂ ਨਹੀਂ ਡਰਦੇ ਲੋਕ। ਇਸ ਕਰਕੇ ਅਸੀਂ ਜਿੰਨਾ ਚਿਰ ਤਿੰਨੇ ਬਿੱਲ ਸਾਡੇ ਰੱਦ ਨਹੀਂ ਹੋਣਗੇ, ਅਸੀਂ ਦਰੀਆਂ ਵਿਛਾ ਕੇ ਬੈਠੇ ਹਾਂ, ਮੁਸਲਸਲ ਬੈਠੇ ਰਵਾਂਗੇ। ਇਹਦੇ ਨਾਲ ਮੈਂ ਸਮਾਪਤੀ ਕਰਦੀ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਾਮ ਬੋਲ ਕੇ ਉਸ ਤੋਂ ਬਾਅਦ।
ਮੇਰਾ ਨਾਮ ਗੁਰਜੀਤ ਸਿੰਘ ਸੰਧੂ ਆ ਜੀ। ਤੇ ਹਾਂਜੀ,
ਅੱਜ ਜਿਹੜਾ ਅੱਜ ਦਾ ਜਿਹੜਾ ਧਰਨਾ ਕੀਤਾ ਸੀ।
ਵੇਖੋ ਜੀ, ਅੱਜ ਅਸੀਂ ਸਾਰੇ ਵੀਰਾਂ ਨੇ ਭੁੱਖ ਹੜਤਾਲ ਦਾ ਜਿਹੜਾ ਇਹ ਉਪਰਾਲਾ ਕੀਤਾ ਹੈ ਵੀ ਜਿਹੜਾ ਕਿਸਾਨੀ ਸੰਘਰਸ਼ ਚੱਲਣ ਦਿਆ ਵਾ, ਤੇ ਸਾਰੇ ਵੀਰ ਜਿਹੜੇ ਆ ਇੱਕ ਇੱਕ ਦੋ ਦੋ ਵਾਰੀ ਦਿੱਲੀ ਤੋਂ ਜਿਹੜੇ ਆ ਧਰਨੇ ਦੇ ਵਿੱਚੋਂ ਜਿਹੜੀ ਆਪਣੀ ਸ਼ਮੂਲੀਅਤ ਕਰਕੇ ਵਾਪਸ ਆਏ ਆ, ਪਰ ਜਦੋਂ ਕੋਈ ਹਰਜੇਵਿਆਂ ਕਰਕੇ ਨਹੀਂ ਹੁੰਦਾ ਵੀ ਅਸੀਂ ਵੀਰਾਂ ਨੇ ਇੱਕ ਪ੍ਰਣ ਲਿਆ ਵੀ ਅਸੀਂ ਇੱਕ ਦਿਨ ਦਾ ਜਿਹੜਾ ਵਾ ਭੁੱਖ ਹੜਤਾਲ ਜਿਹੜੀ ਅੱਜ ਗੁਰੂ ਨਗਰੀ ਦੇ ਵਿੱਚ ਅਸੀਂ ਜਿਹੜਾ ਵਾ ਆਪਣਾ ਯੋਗਦਾਨ ਪਾਈਏ। ਤੇ ਅਸੀਂ ਜਿੰਨੇ ਕੁ ਵੀਰਾਂ ਨੇ ਆਪਸ 'ਚ ਸਲਾਹ ਕੀਤੀ ਤੇ ਅਸੀਂ ਅੱਜ ਇਸ ਜਿਹੜੇ ਭੁੱਖ ਹੜਤਾਲ ਤੇ ਬੈਠੇ ਆ ਸ਼ਾਮ ਤੱਕ। ਤੇ ਮੈਂ ਇਹੀ ਸਭ ਨੂੰ ਸੁਨੇਹਾ ਦੇਣਾ ਚਾਹੁੰਦਾ ਵਾਂ ਵੀ ਜਿਵੇਂ ਆ ਨਵਾਂ ਸਾਲ ਆ ਰਿਹਾ ਵਾ, ਜਿਵੇਂ ਕਿਸਾਨ ਜਥੇਬੰਦੀਆਂ ਨੇ ਵੀ ਜਿਹੜਾ ਐਲਾਨ ਕੀਤਾ ਵਾ ਵੀ ਜਿਹੜਾ ਨਵਾਂ ਸਾਲ ਆ ਜਿਹੜਾ ਆਪਾਂ ਉਹ ਕਿਸਾਨੀ ਧਰਨੇ ਦੇ ਵਿੱਚ ਜਾਈਏ, ਜਿਵੇਂ ਆਪਾਂ ਪਹਿਲਾਂ ਡਲਹੌਜੀ ਸ਼ਿਮਲਿਆਂ 'ਚ ਨਵਾਂ ਸਾਲ ਮਨਾਉਣ ਜਾਂਦੇ ਸਾਂ, ਅੱਜ ਸਾਡੇ ਜਿਹੜੀ ਇੱਕ ਪਵਿੱਤਰ ਧਰਤੀ ਜਿਹੜੀ ਬਣ ਚੁੱਕੀ ਆ, ਇਹ ਸੰਘਰਸ਼ ਇੱਕ ਬਹੁਤ ਪਵਿੱਤਰ ਜਗ੍ਹਾ ਬਣ ਚੁੱਕੀ ਆ, ਜਿਹਦੇ ਵਿੱਚ ਹਰ ਬੰਦੇ ਨੂੰ ਭਾਵੇਂ ਕੋਈ ਕਿਸਾਨੀ ਨਾਲ ਸੰਬੰਧ ਰੱਖਦਾ ਏ ਚਾਹੇ ਨਹੀਂ ਰੱਖਦਾ ਏ, ਪਰ ਇੱਕ ਇਨਸਾਨੀਅਤ ਦੇ ਨਾਤੇ ਅੱਜ ਪੰਜਾਬ ਦੇ ਲੋਕਾਂ ਦੇ, ਅੱਜ ਕਿਸਾਨਾਂ ਦੇ ਜਿਨ੍ਹਾਂ ਦਾ ਅੰਨ ਅਸੀਂ ਰੋਜ਼ ਸਵੇਰ ਤੋਂ ਲੈ ਕੇ ਸ਼ਾਮਾਂ ਤੱਕ ਖਾਂਦੇ ਹਾਂ, ਅੱਜ ਉਹਨਾਂ ਦੇ ਭੀੜ ਆ। ਤੇ ਮੈਂ ਸਾਰਿਆਂ ਨੂੰ ਇਹ ਅਪੀਲ ਕਰਦਾ ਵਾਂ ਕਿਸੇ ਤਰੀਕੇ ਨਾਲ ਆਪਣਾ ਜਿਹੜਾ ਯੋਗਦਾਨ ਆ, ਭਾਵੇਂ ਉਹ ਸੀਓ ਜੀਓ ਸਿਮ ਬੰਦ ਕਰਕੇ, ਭਾਵੇਂ ਉਹ ਕਿਸਾਨੀ ਧਰਨੇ ਦੇ ਵਿੱਚ, ਭਾਵੇਂ ਇੱਕ ਦਿਨ ਦਾ ਆਪਾਂ ਘਰੇ ਹੀ ਆਪਾਂ ਜਿਹੜੀ ਭੁੱਖ ਹੜਤਾਲ ਤੇ ਬਹਿ ਕੇ ਵੀ ਕਿਸੇ ਤਰੀਕੇ ਨਾਲ ਇਸ ਕਿਸਾਨੀ ਜਿਹੜੇ ਸੰਘਰਸ਼ ਦੇ ਵਿੱਚ ਆਪਣਾ ਯੋਗਦਾਨ ਪਾਇਆ ਜਾਵੇ।